ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡਾ ਬਿਨਾਂ ਦੱਸੇ ਪੰਜਾਂ ਸਾਲਾਂ ਬਾਅਦ ਆਪਣੇ ਘਰ ਆਉਂਦਾ ਤਾਂ ਘਰ ਦਾ ਆ ਕੇ ਗੇਟ ਖੜਕਾਉਂਦਾ, ਤਾਂ ਜਦ ਮਾਂ ਗੇਟ ਖੋਲ੍ਹਦੀ ਆ ਤਾਂ ਪੁੱਤ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਆ। ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਲਾ ਕੇ ਪੈਰੀ ਹੱਥ ਤੁਰਿਆ ਸੀ ਮਾਂ। ਚੈਲੰਜ ਮੇਰਾ ਨਾਸਾ ਵਾਲਿਆਂ ਨੂੰ, ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਚਮਕਦਿਆਂ ਹੀ ਪਚਾਵੇ। ਪਿੰਡ ਰਾਜਪੁਰ ਭਾਈਆਂ, ਮਾਂ ਮੇਰੀ ਦੇ ਹੱਥਾਂ ਦੀਆਂ।